ਸੀਗਾ ਤੇ ਪ੍ਰਭੂ ਯਿਸੂ ਮਸੀਹ ਜਿਹੜੇ ਸੀਗੇ, ਉਹ ਮਰੀਅਮ ਤੇ ਮਾਰਥਾ ਤਾਂ ਉਹਨਾਂ ਦਾ ਭਰਾ ਇੱਕ ਲਾਜ਼ਰ ਹੁੰਦਾ ਸੀਗਾ, ਉਹਨਾਂ ਨਾਲ ਪ੍ਰੇਮ ਕਰਦੇ ਸੀਗੇ। ਸੋ ਉਹ ਵੀ ਉਹਨਾਂ ਨਾਲ ਪ੍ਰੇਮ ਕਰਦੇ ਸੀਗੇ। ਤੇ ਸੋ ਪ੍ਰਭੂ ਯਿਸੂ ਮਸੀਹ ਮਤਲਬ ਇੱਕ ਦਿਨ ਉਹਨਾਂ ਦੇ ਘਰ ਗਏ ਸੀਗੇ ਤੇ ਮਰੀਅਮ ਜਿਹੜੀ ਸੀਗੀ, ਉਹ ਮਤਲਬ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਦੇ ਵਿੱਚ ਬੈਠ ਕੇ ਪਰਮੇਸ਼ਵਰ ਦਾ ਵਚਨ ਸੁਣ ਰਹੀ ਸੀ ਤੇ ਮਾਰਥਾ ਜਿਹੜੀ ਸੀਗੀ, ਉਹ ਆਪਣੇ ਕੰਮ 'ਚ ਬਿਜੀ ਸੀਗੀ। ਤੇ ਮਾਰਥਾ ਜਦੋਂ ਕੰਮ ਵਿੱਚ ਬਿਜੀ ਸੀਗੀ ਤੇ ਉਹ ਮਰੀਅਮ ਜਿਹੜੀ ਵਚਨ ਸੁਣ ਰਹੀ ਸੀਗੀ, ਧਿਆਨ ਲਗਾ ਕੇ, ਮਨ ਲਾ ਕੇ, ਉਹ ਜੋ ਉਹਨੂੰ ਦੱਸ ਰਿਹਾ ਸੀ ਉਹ ਸਮਝ ਰਹੀ ਸੀ। ਤੇ ਉਹ ਕੰਮ ਕਰਦੀ ਕਰਦੀ ਦੂਰੋਂ ਆਵਾਜ਼ ਮਾਰਦੀ ਹੈ, ਕਹਿੰਦੀ, ਮਰੀਅਮ, ਮਰੀਅਮ, ਇੰਨਾ ਸਾਰਾ ਕੰਮ ਪਿਆ ਆ, ਵੀ ਮੇਰੇ ਨਾਲ ਹੱਥ ਵਟਾ ਕੰਮ ਕਰ, ਠੀਕ ਹੈ ਨਾ? ਤੇ ਪ੍ਰਭੂ ਯਿਸੂ ਨੇ ਕਿਹਾ ਕਿ ਮਾਰਥਾ, ਮਾਰਥਾ, ਵੀ ਤੂੰ ਬਹੁਤ ਗੱਲਾਂ ਦੀ ਚਿੰਤਾ ਕਰਦੀ ਆ, ਪਰ ਮਰੀਅਮ ਨੂੰ ਜੋ ਉਹਦੇ ਲਾਭ ਦਾ ਸੀਗਾ, ਉਹਦੇ ਹਿੱਸੇ ਦਾ ਸੀਗਾ, ਉਹਨੂੰ ਮਿਲ ਗਿਆ ਹੈ। ਇਸ ਕਰਕੇ ਉਹ ਕੀ ਕਰ ਰਹੀ ਆ? ਉਹ ਵਚਨ ਸੁਣ ਰਹੀ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਜੋ ਉਹਦੇ ਉਹਦੇ ਲਈ ਲਾਭ ਦੇ ਲਈ ਸੀਗਾ, ਜੋ ਉਹਦੇ ਲਈ ਉਹਦੇ ਹਿੱਸੇ ਦਾ ਸੀਗਾ, ਉਹਨੂੰ ਮਿਲ ਗਿਆ ਆ। ਇਸ ਲਈ ਤੂੰ ਕੀ ਕਰਦੀ ਹੈ? ਬਹੁਤ ਗੱਲਾਂ ਦੀ ਚਿੰਤਾ ਕਰਦੀ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਮਰੀਅਮ ਨੂੰ, ਮਰੀਅਮ ਪ੍ਰਭੂ ਦੇ ਵਚਨ ਨੂੰ ਸੁਣਨ ਦੇ ਲਈ ਮਨ ਲਾ ਕੇ, ਧਿਆਨ ਲਾ ਕੇ, ਉਹਦੇ ਚਰਨਾਂ ਵਿੱਚ ਬੈਠ ਕੇ ਖੁਦਾ ਦਾ ਕਲਾਮ ਸੁਣ ਰਹੀ ਸੀ ਤੇ ਉਹ ਉਹਨੇ ਖੁਦਾ ਤੋਂ ਬਹੁਤ ਸਾਰੀ ਆਸ਼ੀਸ਼ ਨੂੰ ਪ੍ਰਾਪਤ ਕੀਤਾ।
ਹਾਲੇਲੂਇਆ।
ਸਾਰੇ ਬੋਲੋ ਹਾਲੇਲੂਇਆ। ਪ੍ਰਭੂ ਦੀਆਂ ਭੇਤ ਦੀਆਂ ਗੱਲਾਂ ਨੂੰ ਸਮਝਿਆ ਉਹਨੇ। ਤੇ ਉਹ ਮਰੀਅਮ ਸੀ ਜਿਹਦੇ ਵਿੱਚੋਂ ਸੱਤ ਭੂਤ ਕੱਢੇ ਸੀਗੇ। ਉਹਨੂੰ ਪਤਾ ਸੀ ਮੈਨੂੰ ਐਡਾ ਵੱਡਾ ਛੁਟਕਾਰਾ ਦਿੱਤਾ ਹੈ ਖੁਦਾ ਨੇ, ਐਡੀ ਵੱਡੀ ਮੈਨੂੰ ਕੀ ਦਿੱਤੀ ਆ? ਚੰਗਿਆਈ ਦਿੱਤੀ ਆ। ਬੋਲੋ ਹਾਲੇਲੂਇਆ। ਠੀਕ ਹੈ ਨਾ? ਤੇ ਮਰੀਅਮ ਜਿਹੜੀ ਮਾਰਥਾ ਸੀਗੀ, ਬਹੁਤ ਗੱਲਾਂ ਦੀ ਚਿੰਤਾ ਕਰਦੀ ਸੀਗੀ। ਸੋ ਉਹਨੇ ਜਾਣ ਲਿਆ ਸੀਗਾ, ਉਹਨੇ ਸਮਝ ਲਿਆ ਸੀਗਾ, ਇਸੇ ਲਈ ਉਹ ਖੁਦਾ ਦੇ ਚਰਨਾਂ ਵਿੱਚ ਬੈਠ ਕੇ ਖੁਦਾ ਦਾ ਕੀ ਸੀ? ਵਚਨ ਸੁਣ ਰਹੀ ਸੀਗੀ। ਸਾਰੇ ਔਰ ਪ੍ਰਭੂ ਨੇ ਕਿਹਾ ਤੂੰ ਬਹੁਤ ਸਾਰੀਆਂ ਦੁਨਿਆਵੀ ਚਿੰਤਾ ਵਿੱਚ ਮਤਲਬ ਕਿ ਧਿਆਨ ਹੈਗਾ, ਪਰ ਇਸ ਦੇ ਇਸ ਵੇਲੇ ਉਹਦਾ ਧਿਆਨ ਜਿਹੜਾ ਮਤਲਬ ਉਹਨਾਂ ਗੱਲਾਂ ਉੱਤੇ ਹੈ ਜੋ ਉਹਦੇ ਲਈ ਲਾਭ ਲਈ ਹੈ।
ਹਾਲੇਲੂਇਆ।
ਸਾਰੇ ਬੋਲੋ ਹਾਲੇਲੂਇਆ। ਇਸੇ ਲਈ ਆਪਾਂ ਸਾਰੇ ਖੁਦਾ ਦੇ ਚਰਨਾਂ ਵਿੱਚ ਆਏ ਹਾਂ, ਕਿਉਂਕਿ ਜੋ ਸਾਡੇ ਲਾਭ ਦੀਆਂ ਗੱਲਾਂ ਆ, ਜੋ ਸਾਡੇ ਹਿੱਸੇ ਦੀਆਂ ਹੈਗੀਆਂ ਆ, ਉਹ ਸਾਨੂੰ ਪਰਮੇਸ਼ਵਰ ਦੇਵੇਗਾ ਔਰ ਪਰਮੇਸ਼ਵਰ ਸਾਡੀ ਕੀ ਕਰੇਗਾ? ਮਦਦ ਕਰੇਗਾ। ਸਾਰੇ ਬੋਲੋ ਹਾਲੇਲੂਇਆ। ਇਸੇ ਲਈ ਮਰੀਅਮ ਨੇ ਕੀ ਕੀਤਾ? ਉਹ ਸ਼ਾਂਤੀ ਨੂੰ ਪ੍ਰਾਪਤ ਕੀਤਾ, ਪਰਮੇਸ਼ਵਰ ਦੀ ਸ਼ਾਂਤੀ ਨੂੰ ਕੀ ਕੀਤਾ? ਪ੍ਰਾਪਤ ਕੀਤਾ, ਠੀਕ ਹੈ ਨਾ? ਔਰ ਮਰੀਅਮ ਨੂੰ ਬਹੁਤ ਵੱਡੀ ਚੰਗਿਆਈ ਦਿੱਤੀ, ਠੀਕ ਹੈ ਨਾ? ਸੋ ਇਸੇ ਲਈ ਮਰੀਅਮ ਨੇ ਫਿਰ ਇੱਕ ਵਾਰੀ ਕੀ ਕੀਤਾ? ਜੋ ਪ੍ਰਭੂ ਯਿਸੂ ਮਸੀਹ ਚੇਲਿਆਂ ਨਾਲ ਬੈਠੇ ਸੀਗੇ ਤੇ ਉਹਨੇ ਥੋੜ੍ਹੇ ਥੋੜ੍ਹੇ ਪੈਸੇ ਜਮ੍ਹਾਂ ਕਰੇ, ਮੈਂ ਪ੍ਰਭੂ ਦਾ ਸਵਾਗਤ ਕਰੂੰਗੀ ਇੱਕ ਦਿਨ, ਹੈ ਨਾ? ਉਹਨੇ ਇੱਕ ਅਤਰ ਜਿਹੜਾ ਹੁੰਦਾ ਹੈ, ਇੱਕ ਸੈਂਟ ਹੁੰਦਾ ਨਾ ਜਿਹੜਾ ਆਪਾਂ ਛਿੜਕਦੇ, ਜਿਹੜੀ ਖੁਸ਼ਬੂ ਆਉਂਦੀ ਹੁੰਦੀ ਆ, ਤੇ ਉਹ ਮਤਲਬ ਪ੍ਰਭੂ ਨੇ ਲਿ- ਉਹ ਲਿਆ ਕੇ ਉਹਦੇ ਸਿਰ ਤੇ ਉਂਡੇਲ ਦਿੱਤਾ ਸੀਗਾ। ਉਹਨੇ ਮਨ 'ਚ ਸੋਚਿਆ ਸੀ ਪ੍ਰਭੂ ਦਾ ਬਹੁਤ ਵੱਡਾ ਸਵਾਗਤ ਕਰਨਾ ਹੈ। ਸਾਰੇ ਬੋਲੋ ਹਾਲੇਲੂਇਆ। ਇਸੇ ਲਈ ਕਹਿੰਦਾ ਹੁੰਦਾ ਹੈ ਕਿ ਚਲੋ ਇਹ ਨਹੀਂ ਕਹਿੰਦੇ ਵੀ ਖੁਦਾ ਦੇ ਦਾਸ ਆ ਗਏ, ਤੇ ਹੁਣ ਆਪਾਂ ਸਾਰੇ ਖੜੇ ਹੋਣਾ, ਗੀਤ ਗਾਉਂਦੇ ਗਾਉਂਦੇ ਆਪਾਂ ਕਹਿ ਸਕਦੇ, ਸਾਰੇ ਜਿਹੜੇ ਖੜੇ ਹੋ ਜਾਓ, ਖੁਦਾ ਦੇ ਦਾਸ ਆ ਗਏ ਆ, ਆਪਾਂ ਸਾਰੇ ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਸੋ ਇਸੇ ਲਈ ਕਹਿਣ ਦਾ ਭਾਵ ਆ ਕਿ ਮਤਲਬ ਜਿਹੜਾ ਸੀ ਯਹੂਦਾ ਇਸਕਰਿਯੋਤੀ ਸੀਗਾ, ਬਹੁਤ ਗੱਲਾਂ ਦੀ ਚਿੰਤਾ ਕਰਦਾ ਸੀ, ਉਹਨੂੰ ਬੜੀਆਂ ਦੁਨੀਆਵੀ ਗੱਲਾਂ ਦੀਆਂ ਚਿੰਤਾ ਸੀਗੀਆਂ, ਠੀਕ ਹੈ ਨਾ? ਤੇ ਯਹੂਦਾ ਇਸਕਰਿਯੋਤੀ ਕੋਲੋਂ ਅਹ, ਗੋਲਕ ਹੁੰਦੀ ਸੀਗੀ, ਉਹ ਜਿੱਦਾਂ ਬਕਸਾ ਨਾ, ਇੱਦਾਂ ਦਾ ਬਕਸਾ ਉਹਦੇ ਵਿੱਚ ਹੁੰਦਾ ਸੀਗਾ ਤੇ ਉਹ ਅਹ, ਉਹਦੇ ਅੰਡਰ ਕੀਤਾ ਗਿਆ ਸੀ ਵੀ ਤੂੰ ਸਾਰਾ ਦੇਖਭਾਲ, ਜੋ ਵੀ ਹਿਸਾਬ ਕਿਤਾਬ ਆ ਸਾਰਾ ਇਹ ਤੂੰ ਹੀ ਕਰਨਾ ਹੈਗਾ, ਕਿੱਥੇ ਕਿੱਥੇ ਖਰਚਾ ਆਇਆ, ਜੋ ਕੁਛ ਵੀ ਹੋਇਆ, ਠੀਕ ਹੈ ਨਾ? ਤੇ ਉਹ ਵਿੱਚੋਂ ਉਹਦੇ ਪੈਸੇ ਵੀ ਚੁਰਾ ਲੈਂਦਾ ਹੁੰਦਾ ਸੀਗਾ, ਕਿਉਂਕਿ ਉਹ ਪਹਿਲਾਂ ਪਹਿਲਾਂ ਵੀ ਇੱਕ ਚੋਰ ਸੀਗਾ। ਉਹ ਚੋਰ ਦਾ ਜੀਵਨ ਬਦਲਿਆ ਸੀਗਾ ਤੇ ਉਹ ਫਿਰ ਉਹਨੂੰ ਆਪਣੇ ਨਾਲ ਰਲਾਇਆ ਸੀਗਾ, ਠੀਕ ਹੈ ਨਾ? ਪਰ।